ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਚੈਨਲ SKBrar ਤੇ। ਅੱਜ ਆਪਾਂ ਬਣਾਵਾਂਗੇ ਲੇਡੀਜ਼ ਪਰਸ। ਕੋਈ ਵੀ ਪੁਰਾਣੀ ਜਿਹੜੀ ਆਪਣੇ ਕੋਲ ਜੀਨਸ ਹੁੰਦੀ ਆ, ਉਹਦਾ ਯੂਜ਼ ਕਰਕੇ। ਜਿਹੜੀ ਇਹਦੀ ਪਾਕਟ ਵਾਲੀ ਜਗ੍ਹਾ ਹੈ, ਉਹ ਦੋਵਾਂ ਸਾਈਡਾਂ ਤੋਂ ਉਹਨੂੰ ਆਪਾਂ ਅਲੱਗ ਕਰ ਲੈਣਾ। ਉੱਪਰ ਤੋਂ ਆਪਾਂ ਇਹਨੂੰ ਬੈਲਟ ਤੋਂ ਲੈ ਕੇ ਹੀ, ਬੈਲਟ ਵੀ ਉੱਪਰੋਂ ਜਿਹੜੀ ਕੱਟਣੀ ਨਹੀਂ ਹੈਗੀ, ਬੈਲਟ ਵੀ ਨਾਲ ਹੀ ਰੱਖਣੀ ਆ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਆਪਾਂ ਸਿੱਧਾ ਸਿੱਧਾ ਜਿੰਨਾ ਕੱਟ ਸਕਦੇ ਹਾਂ ਉਨਾ ਆਪਾਂ ਉਹ ਸਿਲਾਈ ਵਿਚਕਾਰਲੀ ਜਿਹੜੀ ਉਹ ਨਹੀਂ ਕੱਟਣੀ ਵਿੱਚ, ਤੇ ਇਹਨੂੰ ਆਪਾਂ ਅਲੱਗ ਕਰ ਲੈਣਾ। ਇਕੱਲੀ ਪੋਕਟ ਵਾਲੀ ਜਗ੍ਹਾ ਹੀ ਕੱਟਣੀ ਆਪਾਂ, ਦੂਜੀ ਸਾਈਡ ਤੋਂ ਨਾਲ ਨਹੀਂ ਕੱਟਣਾ ਹੈਗਾ। ਇੱਥੋਂ ਤੱਕ ਹੀ ਵਧੀਆ ਸੀਗੀ, ਨੀਚੇ ਤੋਂ ਤਾਂ ਫਟੀ ਹੈ ਜੀਨ। ਇੰਨਾ ਨਹੀਂ ਆਪਾਂ ਨੂੰ ਚਾਹੀਦਾ, ਬਸ ਆਪਾਂ ਉਨਾ ਹੀ ਲਾਹ ਲੈਣਾ। ਇਸੇ ਤਰ੍ਹਾਂ ਹੀ ਆਪਾਂ ਦੂਜੀ ਸਾਈਡ ਤੋਂ ਇਹਦੇ ਨਾਪ ਦਾ ਆਪਾਂ ਦੂਜਾ ਪੀਸ ਕੱਟ ਲੈਣਾ। ਦੋਵੇਂ ਪੀਸ ਆਪਾਂ ਹੇਠ ਉੱਤੇ ਰੱਖ ਕੇ ਇੱਕੋ ਜਿਹੇ ਨਾਪ ਦੇ ਕਰ ਲੈਣੇ ਆ। ਜਿਹੜਾ ਐਕਸਟਰਾ ਹੋਊਗਾ ਵੱਧ ਘੱਟ ਉਹ ਆਪਾਂ ਕੱਟ ਲੈਣਾ। ਬਹੁਤ ਸੋਹਣਾ ਇਹ ਲੇਡੀਜ਼ ਪਰਸ ਜਿਹੜਾ ਬਣ ਕੇ ਤਿਆਰ ਹੋ ਜਾਂਦਾ। ਨਾ ਹੀ ਆਪਾਂ ਨੂੰ ਕੋਈ ਇਹਦੇ ਵਿੱਚ ਐਕਸਟਰਾ ਪਾਕਟ ਵਗੈਰਾ ਲਾਉਣ ਦੀ ਲੋੜ, ਬਣੀ ਬਣਾਈ ਜਿਹੜੀ ਹੈਗੀ ਆ ਉਹੀ ਆਪਾਂ ਜਿਹੜੀ ਪਾਕਟ ਦਾ ਯੂਜ਼ ਕਰ ਲੈਣਾ।
ਇਹ ਆਪਣੇ ਕੋਲ ਹੈਗੇ ਪੀਸ 12.5 ਇੰਚ ਦੇ ਕਰੀਬ। ਤੁਹਾਡੇ ਕੋਲ ਜੇ ਛੋਟੀ ਜੀਨ ਆ, ਛੋਟਾ ਪਰਸ ਬਣਾਉਣਾ, ਛੋਟਾ ਵੀ ਲੈ ਸਕਦੇ ਕੱਪੜਾ। ਅਤੇ ਇੱਧਰ ਨੂੰ ਹੈਗਾ 8.5, ਚੌੜਾਈ ਇਹਦੀ 8.5 ਇੰਚ, ਉੱਪਰ ਨੂੰ ਲੰਬਾ ਹੈਗਾ ਇਹ 12.5 ਇੰਚ। ਇਹ ਆਪਣੇ ਕੋਲ ਦੋ ਪੀਸ ਬਣ ਗਏ। ਹੁਣ ਬੈਲਟ ਦੀ ਜਗ੍ਹਾ ਤੋਂ ਆਪਾਂ ਛੱਡ ਕੇ ਅਤੇ ਨੀਚੇ ਆਪਣੇ ਕੋਲ 11 ਇੰਚ, ਥੋੜ੍ਹਾ 11 ਇੰਚ ਤੋਂ ਉੱਪਰ ਆ, ਅਤੇ ਆਪਾਂ 12 ਇੰਚ ਦੇ ਕਰੀਬ, 12.5 ਦੇ ਕਰੀਬ ਆਪਾਂ ਦੋ ਪੀਸ ਕੱਟ ਲਾਂਗੇ। ਇਹਨਾਂ ਤੋਂ ਅਲੱਗ ਜਿਹੜੇ ਇਹ ਪੀਸ ਦੋ ਕੱਟੇ ਆ, ਇਹਨਾਂ ਤੋਂ ਅਲੱਗ ਆਪਾਂ ਹੋਰ ਦੋ ਪੀਸ ਕੱਟਣੇ ਆ। ਇਹ ਆਪਾਂ ਦੋ ਪੀਸ ਲੈ ਲਿਆ। 12 ਇੰਚ ਦੇ ਕਰੀਬ ਇਹਦੀ ਹੈਗੀ ਆ ਲੰਬਾਈ ਅਤੇ 6 ਇੰਚ ਚੌੜਾਈ ਇਹਦੀ। ਤੁਸੀਂ ਜਿਵੇਂ ਘੱਟ ਵੱਧ ਚੌੜਾਈ ਇਹਦੀ ਕਰ ਸਕਦੇ, ਜਿੰਨੀ ਵੀ ਤੁਸੀਂ ਰੱਖਣੀ ਆ। ਹੁਣ ਆਪਾਂ ਇਹਨਾਂ ਨੂੰ ਅਟੈਚ ਕਰਾਂਗੇ ਜਿਹੜੀ ਪੋਕਟ ਵਾਲੇ ਆ ਉਹਨਾਂ ਦੇ ਨਾਲ। ਪਹਿਲਾਂ ਇਹਦੇ ਉੱਪਰ ਆਪਾਂ ਉੱਪਰਲੀ ਸਾਈਡ ਜਿਹੜੀ ਸਿਲਾਈ ਲਾ ਲੈਣੀ ਆ, ਇਸ ਤਰ੍ਹਾਂ ਫੋਲਡ ਕਰਕੇ ਇਸ ਤਰ੍ਹਾਂ ਆਪਾਂ ਸਿਲਾਈ ਲਾ ਲੈਣੀ ਆ ਦੋਵਾਂ ਸਾਈਡਾਂ 'ਤੇ, ਇੱਕ ਇੱਕ ਸਾਈਡ 'ਤੇ ਦੋਵਾਂ ਪੀਸ, ਜਿਹੜੇ ਦੋਵੇਂ ਪੀਸ ਆਪਣੇ ਕੋਲ ਉਹਨਾਂ 'ਤੇ ਇੱਕ ਸਾਈਡ 'ਤੇ ਆਪਾਂ ਸਿਲਾਈ ਲਾ ਲੈਣੀ ਆ ਇਸ ਤਰ੍ਹਾਂ ਫੋਲਡ ਕਰਕੇ। ਉਸ ਤੋਂ ਬਾਅਦ ਇਹਨੂੰ ਆਪਾਂ ਇਸ ਤਰ੍ਹਾਂ ਅਟੈਚ ਕਰਾਂਗੇ ਇਹਦੇ ਨਾਲ। ਜੇ ਤੁਸੀਂ ਨੀਚੇ ਤੋਂ ਕੱਟਣਾ ਤਾਂ ਕੱਟ ਵੀ ਸਕਦੇ ਹੋ, ਇਹਨੂੰ ਛੋਟਾ ਕਰਨਾ ਤਾਂ। ਇਹ ਆਪਾਂ ਦੋਵਾਂ ਸਾਈਡਾਂ ਤਿਆਰ ਕਰ ਲਈਆਂ ਸਿਲਾਈ ਲਾ ਕੇ। ਇਸ ਤਰ੍ਹਾਂ ਹੀ ਬਣ ਗਿਆ ਆਪਣੇ ਕੋਲ। ਹੁਣ ਇਸ ਤਰ੍ਹਾਂ ਆਪਾਂ ਪਹਿਲਾਂ ਇਸ ਤਰ੍ਹਾਂ ਰੱਖ ਕੇ ਇਹਨੂੰ ਸਿਲਾਈ ਲਾ ਦਾਂਗੇ ਇਹਦੇ ਉੱਪਰ।
ਇਸੇ ਤਰ੍ਹਾਂ ਹੀ ਦੂਜਾ ਪੀਸ ਅਟੈਚ ਕਰ ਲੈਣਾ ਇਹਦੇ ਨਾਲ। ਇਸ ਤਰ੍ਹਾਂ ਇਹ ਦੋਵੇਂ ਪੀਸ ਆਪਾਂ ਇਸ ਤਰ੍ਹਾਂ ਜੋੜ ਲੈਣੇ ਆ। ਤਿੰਨ ਪੀਸ ਆਪਣੇ ਜੁੜ ਗਏ, ਇੱਕ ਰਹਿ ਗਿਆ ਆਪਣੇ ਕੋਲ। ਉਸੇ ਤਰ੍ਹਾਂ ਹੀ ਆਪਾਂ ਉਹਨੂੰ ਰੱਖ ਕੇ ਪਹਿਲਾਂ ਇੱਕ ਸਾਈਡ ਸਿਲਾਈ ਲਾ ਲੈਣੀ ਹੈ, ਫਿਰ ਦੂਜੀ ਸਾਈਡ ਜਿਹੜੀ ਪਾਕਟ ਆ, ਇਸ ਤਰ੍ਹਾਂ। ਹੁਣ ਆਪਣੇ ਕੋਲ ਸਿੰਗਲ ਪੀਸ ਜਿਹੜਾ ਬਣ ਕੇ ਤਿਆਰ ਹੋ ਗਿਆ। ਇਸ ਤਰ੍ਹਾਂ ਹੀ ਆਪਣੇ ਕੋਲ ਇੱਕ ਸਿੰਗਲ ਪੀਸ ਬਣ ਗਿਆ। ਇਸ ਤਰ੍ਹਾਂ ਆਪਾਂ ਪਾਕਟ ਨੂੰ ਇਸ ਤਰ੍ਹਾਂ ਰੱਖਣਾ, ਅੱਧੀ ਉੱਧਰਲੀ ਸਾਈਡ ਤੇ ਅੱਧੀ ਉੱਧਰਲੀ ਸਾਈਡ। ਜਿਹੜੇ ਆਪਾਂ ਦੋ ਪੀਸ ਅਲੱਗ ਤੋਂ ਅਟੈਚ ਕਰੇ ਵਿੱਚ, ਉਹਨਾਂ ਨੂੰ ਵਿਚਕਾਰ ਰੱਖਣਾ ਦੋਵਾਂ ਸਾਈਡਾਂ ਤੋਂ। ਇਸ ਤਰ੍ਹਾਂ ਦੋਵਾਂ ਜਿਹੜੇ ਵਿਚਕਾਰ ਵਾਲੇ ਪੀਸ ਉਹਨਾਂ ਨੂੰ ਫੜ ਕੇ ਵਿਚਕਾਰ ਇਕੱਠੇ ਕਰਕੇ ਦੋਵਾਂ ਨੂੰ, ਫਿਰ ਆਪਾਂ ਇਹਦੇ ਉੱਪਰ ਸਿਲਾਈ ਲਾ ਦਾਂਗੇ। ਇਹਦੇ ਉੱਪਰ ਆਪਾਂ ਸਿਲਾਈ ਲਾ ਦੇਣੀ ਆ। ਉਸ ਤੋਂ ਬਾਅਦ ਜਿਹੜਾ ਆਪਣੇ ਕੋਲ ਐਕਸਟਰਾ ਕੱਪੜਾ ਥੋੜ੍ਹਾ ਜਿਹਾ ਸਾਈਡ 'ਤੇ ਰਹਿ ਗਿਆ, ਇਹਨੂੰ ਆਪਾਂ ਕੱਟ ਕਰ ਦਾਂਗੇ। ਸਿਲਾਈ ਆਪਾਂ ਲਾ ਲਈ ਆ। ਹੁਣ ਆਪਾਂ ਇਹਦਾ ਬੇਸ ਬਣਾਉਣ ਵਾਸਤੇ ਆਪਾਂ ਇਸ ਤਰ੍ਹਾਂ ਸਿਲਾਈ ਲਾਵਾਂਗੇ। ਪਹਿਲਾਂ ਆਪਾਂ ਨਿਸ਼ਾਨ ਲਾ ਲੈਣਾ। 1.5 ਇੰਚ ਦੇ ਕਰੀਬ ਆਪਣੇ ਕੋਲ ਇਹ ਇਸ ਤਰ੍ਹਾਂ ਓਨੇ 'ਤੇ ਆਪਾਂ ਸਿਲਾਈ ਲਾ ਦਾਂਗੇ। ਇਸ ਤਰ੍ਹਾਂ ਆਪਾਂ ਨਿਸ਼ਾਨ ਲਾ ਕੇ ਦੋਵਾਂ ਸਾਈਡਾਂ 'ਤੇ ਆਪਾਂ ਸਿਲਾਈ ਲਾਉਣੀ ਆ।
ਇਸ ਤਰ੍ਹਾਂ ਆਪਣੇ ਕੋਲੇ ਬੇਸ ਬਣ ਗਿਆ। ਜੇ ਤੁਸੀਂ ਵਿਚਕਾਰਲਾ ਜਿਹੜਾ ਕੱਪੜਾ ਉਹ ਕੱਟਣਾ ਤਾਂ ਕੱਟ ਵੀ ਸਕਦੇ ਆ। ਜੇ ਆਪਾਂ ਕੱਟਾਂਗੇ ਤਾਂ ਇਹਦੇ ਉੱਪਰ ਆਪਾਂ ਥੋੜ੍ਹੀ ਜਿਹੀ ਪੱਟੀ ਧਰ ਦਾਂਗੇ ਮਜ਼ਬੂਤੀ ਵਾਸਤੇ, ਨਹੀਂ ਤਾਂ ਇਸ ਤਰ੍ਹਾਂ ਹੀ ਰਹਿਣ ਦਿੰਦੇ ਆਪਾਂ, ਵਿੱਚੋਂ ਕੱਟਣ ਦੀ ਬਹੁਤੀ ਲੋੜ ਨਹੀਂ ਹੈਗੀ। ਇਸ ਤਰ੍ਹਾਂ ਹੀ ਆਪਣੇ ਕੋਲ ਬੇਸ ਬਣ ਗਿਆ ਜਿਹੜਾ ਨੀਚੇ ਤੋਂ। ਇਸ ਤਰ੍ਹਾਂ ਆਪਾਂ ਜਿਹੜਾ Free of cost ਹੀ ਆਪਾਂ ਥੋੜ੍ਹੀ ਜਿਹੀ ਮਿਹਨਤ ਦੇ ਨਾਲ ਜਿਹੜਾ ਘਰੇ ਵਧੀਆ ਪਰਸ ਬਣਾ ਕੇ ਤਿਆਰ ਕਰ ਸਕਦੇ ਹਾਂ। ਹੁਣ ਆਪਣੇ ਕੋਲ ਇਹਦੇ ਹੈਂਡਲ ਬਣਾਉਣ ਵਾਲੇ ਰਹਿ ਗਏ ਆ। ਹੁਣ ਆਪਾਂ ਇਹਦੇ ਹੈਂਡਲ ਬਣਾਵਾਂਗੇ। ਇਹ ਮੈਂ ਦੋ ਪੀਸ ਲਏ ਆ। 19 ਇੰਚ ਆਪਣੇ ਕੋਲ ਇਹਦੀ ਲੰਬਾਈ ਹੈ ਤੇ 2.5 ਇੰਚ ਦੀ ਚੌੜਾਈ ਹੈ। ਇਸ ਤਰ੍ਹਾਂ ਆਪਾਂ ਦੋ ਪੀਸ ਲੈਣੇ ਆ। 19 ਇੰਚ ਤੇ ਜਿਹੜੀ 2.5 ਇੰਚ ਚੌੜਾਈ ਤੇ 19 ਇੰਚ ਦੀ ਲੰਬਾਈ। ਇਸ ਤਰ੍ਹਾਂ ਇਹਨੂੰ ਫੋਲਡ ਕਰਕੇ ਆਪਾਂ ਇਹਦੇ ਉੱਪਰ ਸਿਲਾਈ ਲਾ ਲਾਂਗੇ। ਜੇ ਪਹਿਲਾਂ ਤੁਸੀਂ ਫੋਲਡ ਕਰਨ ਤੋਂ ਜਿਹੜਾ ਸਿਲਾਈ ਤੋਂ ਪਹਿਲਾਂ ਪ੍ਰੈਸ ਕਰਨਾ ਤਾਂ ਪ੍ਰੈਸ ਵੀ ਕਰ ਸਕਦੇ ਆ, ਫਿਰ ਜਿਹੜੀ ਸੌਖੀ ਤਰ੍ਹਾਂ ਸਿਲਾਈ ਲੱਗ ਜਾਂਦੀ ਹੈ, ਨਹੀਂ ਥੋੜ੍ਹਾ ਵਾਰ-ਵਾਰ ਫੋਲਡ ਕਰਨਾ ਪੈਂਦਾ। ਇਸ ਤਰ੍ਹਾਂ ਦੋਵਾਂ ਸਾਈਡਾਂ 'ਤੇ ਸਿਲਾਈ ਲਾਈ ਹੈ। ਦੋ ਆਪਣੇ ਕੋਲੇ ਹੈਂਡਲ ਬਣ ਕੇ ਤਿਆਰ ਹੋ ਗਿਆ। ਇਹਨੂੰ ਆਪਾਂ ਜਿਹੜੀ ਬੈਲਟ ਆ ਨਾ ਉਹਦੇ ਵਿੱਚ ਅਟੈਚ ਕਰਾਂਗੇ। ਜਿਹੜੀ ਬੈਲਟ ਵਾਲੀ ਜਗ੍ਹਾ ਉੱਪਰੋਂ ਆਪਾਂ ਜਿਹੜੀ ਛੱਡੀ ਆ, ਇਹਦੇ ਆਪਾਂ ਵਿੱਚ ਪਾ ਕੇ ਇਹਨੂੰ ਇਹਦੇ ਉੱਪਰ ਚੰਗੀ ਤਰ੍ਹਾਂ ਜਿਹੜੀ ਆ ਮਜ਼ਬੂਤੀ ਨਾਲ 3-4 ਸਿਲਾਈਆਂ ਲਾ ਦਾਂਗੇ। ਜੇ ਥੋੜ੍ਹਾ ਆਪਾਂ ਇਹਦੇ ਵਿੱਚ ਥੋੜ੍ਹਾ ਹੈਵੀ ਜਿਹਾ ਸਮਾਨ ਵੀ ਪਾ ਲਈਏ ਜਿਹੜੀ, ਤਾਂ ਵੀ ਸਿਲਾਈ ਜਿਹੜੀ ਉਧੜਨ ਦਾ ਡਰ ਨਾ ਰਹੇ, ਤਾਂ ਕਰਕੇ ਥੋੜ੍ਹੀ ਆਪਾਂ 3-4 ਸਿਲਾਈਆਂ ਲਾਵਾਂਗੇ। ਇਸ ਤਰ੍ਹਾਂ ਆਪਾਂ ਦੋਨਾਂ ਸਾਈਡਾਂ 'ਤੇ ਜਿਹੜੀ ਹੈਂਡਲ ਆ ਜਿਹੜੇ ਉਹਨਾਂ ਨੂੰ ਅਟੈਚ ਕਰ ਦਾਂਗੇ।
ਇਸ ਤਰ੍ਹਾਂ ਆਪਣੇ ਕੋਲ ਜਿਹੜਾ ਪਰਸ ਆ ਉਹ ਬਣ ਕੇ ਤਿਆਰ ਹੋ ਗਿਆ। ਜਿਹੜਾ ਇਹਦੀ ਉੱਪਰਲੀ ਸਾਈਡ ਜਿੱਥੇ ਆਪਾਂ ਅਟੈਚ ਕੀਤੀ ਆ ਹੈਂਡਲ, ਉਹ ਸਾਈਡ ਤੋਂ ਥੋੜ੍ਹੇ ਜਿਵੇਂ ਆਪਾਂ ਫੋਲਡ ਨਹੀਂ ਅੰਦਰ ਨੂੰ ਕੀਤਾ ਉਹ, ਤਾਂ ਕਰਕੇ ਥੋੜ੍ਹੇ ਧਾਗੇ ਜਿਹੇ ਨਿਕਲ ਜਾਂਦੇ ਆ। ਉਸ ਜਗ੍ਹਾ 'ਤੇ ਤੁਸੀਂ ਥੋੜ੍ਹੀ ਇਸ ਜਗ੍ਹਾ 'ਤੇ ਜੇ ਤੁਹਾਡੇ ਕੋਲ ਕੋਈ ਲੈਸ ਪਈ ਆ ਨਾਲ ਦੀ ਜਾਂ ਕੋਈ ਅਲੱਗ ਕਲਰ ਦੀ, ਉਹ ਵੀ ਲਾ ਸਕਦੇ ਆ। ਜਾਂ ਤੁਸੀਂ ਕੋਈ ਸੂਈ ਧਾਗੇ ਨਾਲ ਵਰਕ ਵਗੈਰਾ ਕਰਨਾ ਤਾਂ ਉਹ ਵੀ ਕਰ ਸਕਦੇ ਆ। ਇਸ ਤਰ੍ਹਾਂ ਕੋਈ ਵੀ ਕਲਰ ਦਾ ਜਿਹੜਾ ਆਪਣੇ ਕੋਲ ਹੈਗਾ ਥ੍ਰੈਡ, ਉਹ ਲੈ ਕੇ ਆਪਾਂ ਉਹਦੇ ਨਾਲ ਉੱਪਰ ਵਰਕ ਕਰ ਦਾਂਗੇ ਥੋੜ੍ਹਾ ਜਿਹਾ। ਥੋੜ੍ਹਾ ਇਹਦੇ ਵਿੱਚ ਸੂਈ ਲੰਘਣੀ ਮੁਸ਼ਕਿਲ ਆ, ਥੋੜ੍ਹਾ ਹਾਰਡ ਹੋ ਗਿਆ। ਇੱਕ ਤਾਂ ਕਈ ਲੇਅਰਸ ਹੋ ਗਈਆਂ ਇਹਦੀਆਂ। ਪਹਿਲਾਂ ਜਿਹੜੀ ਬੈਲਟ ਵਾਲੀ ਜਗ੍ਹਾ ਉਹ ਵੀ ਥੋੜ੍ਹੀ ਹਾਰਡ ਆ, ਫਿਰ ਇਹਦੇ ਵਿੱਚ ਆਪਾਂ ਜਿਹੜਾ ਹੈਂਡਲ ਬਣਾ ਕੇ ਪਾਏ ਆ ਅਤੇ ਕਈ ਇਹਦੀਆਂ ਤਹਿਆਂ ਬਣ ਗਈਆਂ। ਵਿੱਚ ਦੀ ਸੂਈ ਲੰਘਾਉਣ 'ਚ ਤਾਂ ਮੈਨੂੰ ਬਹੁਤ ਪ੍ਰੋਬਲਮ ਆਈ ਇਹਦੇ। ਜੇਕਰ ਕੋਈ ਲੈਸ ਹੈਗੀ ਹੈ ਤਾਂ ਤੁਸੀਂ ਉਹ ਅਟੈਚ ਕਰ ਦਿਓ ਇਹਦੇ ਨਾਲ। ਇਹ ਆਪਾਂ ਥੋੜ੍ਹਾ ਜਿਹਾ ਇੱਥੋਂ ਜਿਹੜੇ ਧਾਗੇ ਨਿਕਲਦੇ ਆ ਉਹਨਾਂ ਵਾਸਤੇ ਤਾਂ ਕਰਕੇ ਆਪਾਂ ਕਰ ਰਹੇ ਹਾਂ ਇਹ। ਇਸ ਤਰ੍ਹਾਂ ਆਪਣੇ ਕੋਲੇ ਦੋ ਪੋਕਿਟਸ ਵਾਲਾ ਵਧੀਆ ਪਰਸ ਆ ਜਿਹੜਾ ਬਣ ਕੇ ਤਿਆਰ ਹੋ ਗਿਆ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਇਸ ਤਰ੍ਹਾਂ ਆਪਣੇ ਕੋਲੇ ਬਣ ਗਿਆ। ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਵੀਡੀਓ ਜਿਹੜੀ ਕਿਸ ਤਰ੍ਹਾਂ ਦੀ ਲੱਗੀ। ਪੂਰੀ ਪੂਰੀ ਵੀਡੀਓ ਦੇਖਣ ਲਈ ਧੰਨਵਾਦ।